ਸਿੱਖ ਯੂਥ ਸਪੋਰਟਸ ਸੁਸਾਇਟੀ ਦਾ ਜਿਹੜਾ ਮੇਲਾ ਬੜਾ ਪੂਰਾ ਜ਼ੋਰਾਂ ਤੇ ਭਰਿਆ ਹੋਇਆ। ਥੋੜਾ ਜਿਹਾ ਬਾਰਿਸ਼ ਨੇ ਕੰਮ ਖਰਾਬ ਕਰਤਾ, ਬਾਰਿਸ਼ ਆ ਗਈ, ਮੀਂਹ ਪੈ ਰਿਹਾ, ਮੇਰਾ ਕਹਿਣ ਦਾ ਮਤਲਬ ਸੋ ਰੇਨੀ ਡੇ ਹੋ ਗਿਆ ਥੋੜਾ ਜਿਹਾ। ਗੁਰਦੁਆਰਾ ਸਾਹਿਬ ਦਾ ਬਹੁਤ ਟੌਪ ਦਾ ਇਹ ਕੱਪ ਆ। ਗੱਲਬਾਤ ਕਰਾਂਗੇ ਅਨੂ ਬੁੱਢਾ ਥੇਹ ਵਾਲੇ ਨਾਲ ਤੇ ਨਾਲ ਸਾਡੇ ਬਹੁਤ ਅਜ਼ੀਜ਼ ਦੋਸਤ ਸ਼ਿੰਦਾ ਅਚਰਵਾਲ, ਸਾਡੇ ਐਕਸ ਪ੍ਰੈਜ਼ੀਡੈਂਟ ਵੀ ਰਹੇ ਨੇ। ਟੀਮ ਇਹਨਾਂ ਦੀ ਜਿੱਤ ਗਈ ਆ, ਚਾਰ ਨੰਬਰਾਂ ਤੇ ਜਿੱਤੀ ਆ। ਅਨੂ ਨੇ ਬਹੁਤ ਟੌਪ ਦੀਆਂ ਕਬੱਡੀਆਂ ਪਾਈਆਂ, ਦੋ ਜੱਫੇ ਆ, ਲਾਸਟ ਰੇਡ ਤੇ ਵੀ ਬੜੇ ਭੰਗੜੇ ਪਾਏ ਔਰ ਐਕਸ਼ਨ ਪਲੇਅਰ ਨੇ, ਮੈਂ ਅੱਗੇ ਵੀ ਗੱਲ ਕਰਦਾ ਰਹਿਣਾ। ਤੇ ਗੱਲਬਾਤ ਕਰਦੇ ਹਾਂ ਇਹਨਾਂ ਦੇ ਨਾਲ। ਸੈਮੀਫਾਈਨਲ ਮੈਚ ਇਹਨਾਂ ਦਾ ਸਰੀ ਸਪੋਰਟਸ ਦੇ ਨਾਲ ਆ। ਅਨੂ, ਸਵਾਗਤ ਹੈ ਟੀਮ ਪੰਜਾਬੀ ਤੇ।
ਬਹੁਤ ਬਹੁਤ ਧੰਨਵਾਦ ਆ ਜੀ ਟੀਮ ਪੰਜਾਬੀ ਦਾ ਤੇ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਆ, ਤੁਸੀਂ ਆਪਣੇ ਨਾਲ ਗੱਲਬਾਤ ਕੀਤੀ। Thank you so much ਭਾਜੀ।
ਅਨੂ, ਅੱਜ ਬੜਾ ਜ਼ੋਰ ਮਾਰਿਆ, ਅਨੂ ਬਹੁਤ ਜ਼ਿਆਦਾ ਜ਼ੋਰ ਮਾਰਿਆ ਤੁਸੀਂ ਇਸ ਮੈਚ ਦੇ ਵਿੱਚ, ਲਾਸਟ ਰੇਡ ਤੇ ਵੀ ਭੰਗੜੇ ਪਾਏ ਪੂਰੇ। ਕਾਫੀ ਮੈਚ ਫਸਿਆ ਰਿਹਾ, ਜਦੋਂ ਹੀ ਖੇਡਦੇ ਹੋ ਉਦੋਂ ਹੀ ਐਕਸ਼ਨ ਕਰਦੇ ਹੋ ਔਰ ਪੂਰਾ ਖਿੱਚ ਕੇ ਰੇਡਾਂ ਪਾਉਂਦੇ ਹੋ।
ਮੈਂ ਤੁਹਾਨੂੰ ਭਲਵਾਨ ਜੀ ਪਿਛਲੇ ਪਿਛਲੇ ਮੈਚ ਵੀ ਦੱਸਿਆ ਸੀ ਤੁਹਾਨੂੰ ਵੀ ਆਪਾਂ ਰੂਹ ਨਾਲ ਜ਼ੋਰ ਮਾਰੀਦਾ ਹਨਾ, ਕੌਡੀ ਆਪਣੀ ਮਾਂ ਖੇਡ ਆ ਤੇ ਮਾਂ ਨਾਲ ਕੋਈ ਗੱਦਾਰੀ ਨਹੀਂ ਕਰੀਦੀ, ਆਪਣਾ ਬੈਸਟ ਦਈਦਾ, ਬਾਕੀ ਅਕਾਲ ਪੁਰਖ ਨੇ ਭਲ ਬਖਸ਼ਣੀ ਹੁੰਦੀ ਆ, ਮੱਲ ਕੋਈ ਮਾੜਾ ਛੋਟਾ ਵੱਡਾ ਨਹੀਂ ਹੁੰਦਾ ਹਨਾ, ਤੇ ਗਰਾਊਂਡ ਭਲ ਬਖਸ਼ਦੀ ਆ। ਤੇ ਚਲੋ ਪਿਆਰ ਆਪਣਾ ਪ੍ਰਮੋਟਰ ਆਪਣੇ ਵਧੀਆ ਵਾ। ਭਾਜੀ ਹੁਣੀ ਇਹ ਕਹਿੰਦੇ ਵੀ ਤੁਸੀਂ ਰੂਹ ਨਾਲ ਜਿੱਤ ਜਿੱਤ ਹਾਰ ਨਹੀਂ ਮੈਟਰ ਕਰਦੀ, ਰੂਹ ਨਾਲ ਜ਼ੋਰ ਮਾਰੋ। ਫਿਰ ਉਹਦੇ ਧਿਆਨ 'ਚ ਹੀ ਭਾਜੀ ਤੁਹਾਨੂੰ ਮੈਂ ਇੱਕ ਗੱਲ ਵੀ ਦੱਸ ਦਿੰਦਾ ਵੀ ਕੱਲ ਭਾਈ ਨੇ ਸੱਦਿਆ ਸੀ ਘਰੇ ਵੀ ਆਪਣਾ ਦਸ ਵਾਲਾ ਟੂਰਨਾਮੈਂਟ ਕੱਚਾ ਪੱਕਾ ਆ, ਵੀ ਚੱਲ ਲਾਸਟ ਟੂਰਨਾਮੈਂਟ ਨੂੰ ਆਪਣਾ ਹਿਸਾਬ ਕਿਤਾਬ ਕਰ ਲਈਏ। ਤੇ ਆਪਣੀ ਗੁਰਲਾਲ ਭਲਵਾਨ ਨੇ ਗੱਲ-ਗੁਲ ਕਰਾਈ ਸੀ ਪੈਸਿਆਂ ਦੀ, ਤੇ ਚਲੋ ਇਹਨਾਂ ਨੂੰ ਆਪਾਂ ਜ਼ੋਰ ਮਾਰਿਆ ਹਨਾ, ਸਾਰੇ ਕੱਪਾਂ ਤੁਸੀਂ ਵੇਖਦੇ ਹੀ ਆ। ਤੇ ਭਾਈ ਉਹਨਾਂ ਨੇ ਆਪਣੀ ਮਤਲਬ ਚਲੋ ਆਪਣਾ ਇੰਨਾ ਮਾਣ ਕੀਤਾ ਵੀ ਆਪਾਂ ਸਾਰੀ ਉਮਰ ਰਿਸਪੈਕਟ ਕਰਾਂਗੇ, ਕਿਉਂਕਿ ਜਿੰਨੀ ਗੱਲ ਕੀਤੀ ਸੀ ਇਹਨਾਂ ਨੇ ਮੈਨੂੰ ਘਰੇ ਸੱਦ ਕੇ ਕਹਿੰਦੇ ਵੀ ਤੈਨੂੰ ਮੈਂ ਖੁਸ਼ ਹੋ ਕੇ ਲੱਖ ਰੁਪਈਆ ਵੱਧ ਦੇਣਾ। ਚਲੋ ਗੱਲ ਲੱਖ ਦੀ ਨਹੀਂ ਆ ਉਸਤਾਦ ਜੀ, ਗੱਲ ਇਹ ਆ ਵੀ ਚਲੋ ਜੇ ਮੈਂ ਦਿਲੋਂ ਜ਼ੋਰ ਮਾਰਿਆ ਸੀ ਆਪਣਾ ਮੁੱਲ ਪਾਇਆ ਭਾਈ ਉਹਨਾਂ ਨੇ। ਤੇ ਚਲੋ ਗਾਂਹ ਇਹ ਨਹੀਂ ਪਤਾ ਹਨਾ ਕਿੱਥੇ ਖੇਡਣਾ, ਕੀ ਕਰਨਾ ਜਾਂ ਕੌਣ, ਉਹ ਆਪਾਂ ਨੂੰ ਕੱਲ ਦਾ ਨਹੀਂ ਪਤਾ, ਪਰ ਆਪਾਂ ਆਲਵੇਜ਼ ਭਾਈ ਦੀ ਰਿਸਪੈਕਟ ਕਰਾਂਗੇ ਇਸ ਗੱਲ ਦੀ। ਹਾਂਜੀ
ਬਹੁਤ ਵਧੀਆ ਗੱਲ ਕੀਤੀ ਹੈ ਤੁਸੀਂ। ਮੈਂ ਵੀ ਵੈਸੇ ਬੜੀ ਰਿਸਪੈਕਟ ਕਰਦਾ ਇਹਨਾਂ ਦੀ, ਕਿਉਂਕਿ ਜਦੋਂ ਵੀ ਅਸੀਂ ਪ੍ਰੋਗਰਾਮ ਕਰਦੇ ਨਾ, ਸਾਡਾ ਵੀ ਹਿਸਾਬ ਕਿਤਾਬ ਹੋਵੇ, ਇਹਨਾਂ ਗਰਾਊਂਡ 'ਚ ਹੀ ਕਰ ਦੇਣਾ ਰਾਈਟ ਵੇ। ਹਜੇ ਬਾਕੀ ਕਲੱਬਾਂ ਨੂੰ ਫੋਨ ਕਰਦੇ ਰਹੀਦਾ, ਪੈਸੇ ਸਾਰੇ ਹੀ ਦਿੰਦੇ ਨੇ, ਪਰ ਜਦੋਂ ਤੁਹਾਨੂੰ ਇੱਕਦਮ ਤੁਹਾਡਾ ਹੱਕ ਮਿਲ ਜਾਂਦਾ, ਤੁਸੀਂ ਕੰਮ ਕੀਤਾ ਹੁੰਦਾ, ਚਾਹੇ ਖੇਡੇ ਹੋ ਚਾਹੇ ਜੌਬ ਹੋ, ਇਸ ਗੱਲੋਂ ਇਹ ਬਹੁਤ ਵਧੀਆ ਇਨਸਾਨ ਨੇ। ਮਹਾਰਾਜ ਤਰੱਕੀਆਂ ਇਸੇ ਤਰ੍ਹਾਂ ਬਖਸ਼ੇ। ਤੁਹਾਡੀ ਗੇਮ ਦੀ ਜੇ ਗੱਲ ਕਰੀਏ ਨਾ, ਗੇਮ ਬੜਾ ਨਿਖਾਰ ਆਇਆ, ਪਿਛਲੇ ਸਾਲਾਂ ਨਾਲੋਂ ਬਹੁਤ ਨਿਖਾਰ ਆਇਆ। ਆਸਟ੍ਰੇਲੀਆ ਵੀ ਬੜਾ ਖੇਡੇ ਹੋ। ਆਹ ਸੀਜ਼ਨ ਦੀ ਵੀ ਗੱਲ ਕਰੀਏ, ਪਹਿਲਾਂ ਪਹਿਲਾਂ ਡਿਫਰੈਂਟ ਸੀ, ਟੋਰਾਂਟੋ ਹੋਰ ਤਰੀਕੇ ਨਾਲ ਖੇਡੇ ਹੋ, ਪਰ ਬੀਸੀ ਦੇ ਜਿਹੜੇ ਮੇਲੇ ਲਿਆਂਦੇ, ਲਾਜਵਾਬ ਰੇਡਾਂ ਪਾਈਆਂ, ਇੱਕ ਜ਼ੋਰ ਨਾਲ ਮੈਂ ਕਹਿੰਦਾ ਰੇਡਾਂ ਪਾਈਆਂ, ਪੂਰੇ ਖੁੱਲ ਕੇ ਦਲੇਰੀ ਨਾਲ ਰੇਡਾਂ ਪਾਈਆਂ। ਮਾਵਾਂ ਦੀਆਂ ਦੁਆਵਾਂ ਕਿਤੇ ਨਾ ਕਿਤੇ ਕੰਮ ਕਰ ਰਹੀਆਂ।
ਭਾਈ ਮੈਂ ਤੁਹਾਨੂੰ ਪਿਛਲੇ ਇੰਟਰਵਿਊ 'ਚ ਵੀ ਦੱਸਿਆ ਸੀ ਵੀ ਮੇਰੇ ਹਿਸਾਬ ਨਾਲ ਮੈਨੂੰ ਬਲੈਸਿੰਗਸ ਹੀ ਲਈ ਫਿਰਦੀਆਂ, ਜਿਹੜੇ ਮੇਰੇ ਯਾਰ ਦੋਸਤ ਆ, ਮਾਵਾਂ ਭੈਣਾਂ ਹਨਾ, ਬਹੁਤ ਜ਼ਿਆਦਾ ਮਾਣ ਦਿੰਦੇ ਆ।
ਤੇ ਆਪਣੇ ਜਿਹੜੇ ਮਾਝੇ ਦੇ ਸੀਨੀਅਰ ਪਲੇਅਰ ਆ ਨਾ, ਚਲੋ ਮੈਨੂੰ ਉਹ ਸਾਰੇ ਵਧੀਆ ਪਿਆਰ ਕਰਦੇ ਆ, ਆਪਾਂ ਉਹਨਾਂ ਦੀ ਰਿਸਪੈਕਟ ਕਰਦੇ ਆ। ਹੁਣ ਵੇਖ ਲਓ ਮੈਚ ਜਿੰਨਾ ਮਰਜ਼ੀ ਹੋਵੇ, ਹੁਣ ਅਰਸ਼ ਭਲਵਾਨ ਨਾਲ ਪਿਛਲਾ ਮੈਚ ਸੀ, ਹੁਣ ਮੈਚ ਮੇਰਾ ਹੀ, ਉਹ ਮੈਨੂੰ ਚੇਅਰ ਅਪ ਕਰਕੇ ਵੀ ਪੁੱਤ ਆਪਣੀ ਸਿਰਾ ਕਰਾ ਦੇ ਤੂੰ ਤੇ ਬਾਕੀ ਜਿੱਤ ਹਾਰ ਨਹੀਂ ਮੈਟਰ ਕਰਦੀ, ਆਪਣੀਆਂ ਕੌਡੀਆਂ ਪਾ ਦੇ ਵੀ ਬੈਠੇ ਆ ਬਾਕੀ। ਚਲੋ ਇੰਨੇ ਨਾ ਭਾਜੀ ਆਸਰਾ ਹੋ ਜਾਂਦਾ। ਫੇਰ ਮੈਂ ਉਹ ਧਿਆਨ ਚ ਰੱਖਦਾ, ਚਲੋ ਹਨਾ ਪਲੇਅਰ ਕੋਈ ਛੋਟਾ ਵੱਡਾ ਨਹੀਂ, ਐਕਸ਼ਨ ਆਪਣੇ ਰੂਹ ਖੁਸ਼ ਕਰਨ ਨੂੰ ਕਰੀਦੇ ਆ, ਦਰਸ਼ਕ ਚਲੋ ਵਿਚਾਰੇ ਇੰਜੋਏ ਇੰਜੋਏ ਕਰ ਲੈਂਦੇ, ਉਹ ਵੀ ਟਾਈਮ ਕੱਢ ਕੇ ਆਏ ਹੁੰਦੇ ਆ। ਹੋਰ ਆਪਣਾ ਭਾਈ ਕੋਈ ਰੌਲਾ ਨਹੀਂ ਕਿਸੇ ਨਾਲ, ਆਪਾਂ ਠੰਡੇ ਸੁਭਾਅ ਦੇ ਆ, ਮਜ਼ੇ ਆਪਣੇ ਮਜ਼ੇ ਲਈਦੇ ਆ। ਬਾਕੀ ਨਾ ਹਜੇ ਪੈਸੇ ਦੀ ਦੌੜ ਲਾਈ ਆ ਤੇ ਚਲੋ ਮਹਾਰਾਜ ਆਪੇ ਹੀ ਵੱਧ ਦਈ ਦੁਈ ਜਾਂਦਾ, ਕੋਈ ਟੈਨਸ਼ਨ ਲਈਦੀ ਭਲਵਾਨ ਜੀ।
ਹਜੇ ਟਾਈਮ ਹੈ ਪ੍ਰੈਕਟਿਸ ਕਰਨ ਦਾ ਤੇ ਪ੍ਰੈਕਟਿਸ ਫਿਟ ਰਹਿਣਾ ਜ਼ਿੰਦਗੀ ਦੇ ਵਿੱਚ, ਇਹ ਤੁਹਾਡਾ ਸੁਪਨਾ ਵੀ ਹੈ ਔਰ ਤੁਸੀਂ ਫਿੱਟ ਵੀ ਬਹੁਤ ਹੋ, ਮਸਲ ਬਾਡੀ ਤੁਹਾਡੀ, ਪੂਰੇ ਮਸਲ ਨੇ ਬਾਡੀ ਦੇ ਉੱਤੇ। ਕੀ ਕਹਿਣਾ ਚਾਹੁੰਦੇ ਹੋ ਅੱਜ ਦੇ ਟੂਰਨਾਮੈਂਟ ਲਈ? ਟੂਰਨਾਮੈਂਟ ਤੇ ਇਕੱਠ ਬਹੁਤ ਹੁੰਦਾ ਇੱਥੇ, ਦੇਖੋ ਕੱਲ ਵੀ ਬੜਾ ਇਕੱਠ ਸੀ ਅੱਜ।